ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਨੈ ਹਨੈ ਪਾਤਸ਼ਾਹੀ ਦਾ ਅੱਜ ਪੰਜਵਾਂ ਪਾਠ ਆਪਾਂ ਪੜ੍ਹਨ ਲੱਗੇ ਹਾਂ। ਸਮੁੰਦ ਸਿੰਘ ਨੇ ਆਪਣੇ ਨਾਂ ਦੀ ਲਾਜ ਰੱਖਦੇ ਹੋਏ ਸਮੁੰਦਰ ਦੀ ਉੱਚੀ ਛਾਲ ਵਾਂਗ ਉਡਾਰੀ ਮਾਰੀ ਤੇ ਭੱਜੇ ਆਉਂਦੇ ਘੋੜੇ ਦੇ ਉੱਤੇ ਉੱਤੇ ਦੀ ਲੰਘ ਗਿਆ। ਪਰ ਉਸ ਦੀ ਧਰਤੀ ਉੱਤੇ ਉਤਰਨ ਤੋਂ ਪਹਿਲਾਂ ਸਵਾਰ ਦਾ ਸਿਰ ਪਟਾਕ ਦੇਣੇ ਧਰਤੀ ਤੇ ਡਿੱਗਿਆ। ਸਮੁੰਦ ਸਿੰਘ ਮੁਗਲਾਂ ਵੱਲ ਮੂੰਹ ਕਰੀ ਅਡੋਲ ਖਲੋਤਾ ਹੈ ਕਿ ਉਸ ਵੱਲ ਘੋੜੇ ਭਜਾਈ ਆਉਂਦੇ ਘੋੜਸਵਾਰਾਂ ਨੇ ਡਰ ਨਾਲ ਇੱਕਦਮ ਲਗਾਮਾਂ ਖਿੱਚੀਆਂ ਤੇ ਦੋਹੇਂ ਘੋੜੇ ਤਿਲਕ ਕੇ ਡਿੱਗ ਪਏ ਤੇ ਸਵਾਰਾਂ ਸਮੇਤ ਘਿਸੜਦੇ ਹੋਏ ਕਿੰਨੀ ਦੂਰ ਤੱਕ ਆ ਗਏ। ਇਸ ਤੋਂ ਪਹਿਲਾਂ ਕਿ ਸਵਾਰ ਸੰਭਲਦੇ, ਸਮੁੰਦ ਸਿੰਘ ਨੇ ਦੋਹਾਂ ਦੇ ਸਿਰ ਧੜਾਂ ਤੋਂ ਵੱਖ ਕਰ ਦਿੱਤੇ। ਬਾਦਲ ਸਿੰਘ ਜੰਗ ਦੇ ਮੈਦਾਨ ਵਿੱਚ ਕਾਲੇ ਬੋਲੇ ਬੱਦਲਾਂ ਵਾਂਗ ਗੱਜਿਆ। ਉਹ ਸਮੁੰਦ ਸਿੰਘ ਨਾਲ ਮਿਲ ਕੇ ਮੁਗਲਈ ਘੋੜਿਆਂ ਉੱਤੇ ਸਵਾਰ ਹੋਇਆ ਤੇ ਮੁਗਲਾਂ ਵੱਲ ਵਧਿਆ। ਬਾਦਲ ਸਿੰਘ ਦੀ ਗਰਜਵੀਂ ਦਹਾੜ ਨੇ ਸਾਹਮਣੇ ਖਲੋਤੀ ਮੁਗਲ ਟੁਕੜੀ ਦੇ ਸਾਹ ਸੂਤ ਦਿੱਤੇ ਹਨ। ਉਹਨਾਂ ਦੋਹਾਂ ਸਿੰਘਾਂ ਨੇ ਕਿਰਪਾਨਾਂ ਇਸ ਫੁਰਤੀ ਨਾਲ ਘੁਮਾਈਆਂ ਕਿ ਅਗਲੇ ਪਲ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਜਿਵੇਂ ਇੱਥੇ ਕੋਈ ਮੁਗਲ ਟੁਕੜੀ ਹੈ ਹੀ ਨਹੀਂ ਸੀ। "ਇਹ ਤੁਸੀਂ ਆਪਦੀ ਮਾਂ ਦੇ ਵਿਆਹ ਵਿੱਚ ਚਲਾਉਣੀਆਂ ਨੇ?" ਗੁੱਸੇ ਵਿੱਚ ਭਖਿਆ ਹੋਇਆ ਮੋਮਨ ਖਾਨ ਬੰਦੂਕਾਂ ਵਾਲਿਆਂ ਵੱਲ ਵੇਖ ਕੇ ਚੀਕਿਆ। ਅਗਲੇ ਹੀ ਪਲ ਬੰਦੂਕਾਂ ਚੱਲੀਆਂ ਤੇ ਦੋਹੇਂ ਸਿੰਘ ਸ਼ਹੀਦੀ ਪਾ ਗਏ। ਭਾਈ ਸਮੁੰਦ ਸਿੰਘ ਤੇ ਬਾਦਲ ਸਿੰਘ ਦੇ ਡਿੱਗਣ ਦੀ ਦੇਰੀ ਹੀ ਸੀ ਕਿ ਭਾਈ ਝਾਬ ਸਿੰਘ ਨਿਹੰਗ ਦੋਹਾਂ ਘੋੜਿਆਂ ਉੱਤੇ ਖਲੋਤਾ ਜੈਕਾਰੇ ਛੱਡਦਾ ਤੁਰਕਾਂ ਵੱਲ ਸ਼ੂਕਦਾ ਆਇਆ। ਇਸ ਤੋਂ ਪਹਿਲਾਂ ਕਿ ਬੰਦੂਕਾਂ ਵਾਲੇ ਦੁਬਾਰਾ ਗੋਲੀਆਂ ਭਰਦੇ, ਝਾਬ ਸਿੰਘ ਨੇ ਪੈਦਲ ਸੈਨਿਕਾਂ ਦੇ ਦਸਾਂ ਕੁ ਦੇ ਜਥੇ ਵਿੱਚ ਛਾਲ ਮਾਰੀ। ਨੇਜੇ ਨਾਲ ਇੱਕ ਸੈਨਿਕ ਦਾ ਹਵਾ ਵਿੱਚ ਹੀ ਵਿੰਨ੍ਹ ਦਿੱਤਾ। ਧਰਤੀ 'ਤੇ ਪੈਰ ਲੱਗਦਿਆਂ ਉਹ ਕਿਰਪਾਨ ਫੜ ਕੇ ਇਸ ਤਰ੍ਹਾਂ ਘੁੰਮਿਆ ਕਿ ਮੁਗਲ ਸੈਨਿਕਾਂ ਦੇ ਸਰੀਰ ਵਿਚਾਲਿਓਂ ਚੀਰ ਦਿੱਤੇ। ਐਤਕੀਂ ਮੋਮਨ ਖਾਨ ਨੂੰ ਕਹਿਣਾ ਨਹੀਂ ਪਿਆ ਤੇ ਬੰਦੂਕਾਂ ਦੀਆਂ ਗੋਲੀਆਂ ਚੱਲੀਆਂ। ਇੱਕ ਗੋਲੀ ਭਾਈ ਝਾਬ ਸਿੰਘ ਦੀ ਅੱਖ ਵਿੱਚ ਵੱਜੀ, ਪਰ ਉਹ ਖਲੋਤਾ ਰਿਹਾ। ਛੋਟੀਆਂ ਤੋਪਾਂ ਦੇ ਗੋਲੇ ਆਏ। ਸਿੰਘ ਖੜਾਕ ਸੁਣ ਕੇ ਮੁਸਕਰਾਇਆ। ਭਾਈ ਝਾਬ ਸਿੰਘ ਨਾਲ ਹੋਰ ਕਈ ਜ਼ਖ਼ਮੀ ਮੁਗਲ ਸਿਪਾਹੀ ਵੀ ਗੋਲੀਆਂ ਦੀ ਮਾਰ ਵਿੱਚ ਆ ਗਏ। "ਇਹ ਕੀ ਹੋ ਰਿਹਾ ਹੈ? ਗਿਣਤੀ ਦੇ ਢਾਈ ਟੋਕਰ ਗਿਣਤੀ ਦੇ ਢਾਈ ਟੋਟਰੂ ਹਨ ਤੇ ਸਾਡੇ ਸਿਪਾਹੀਆਂ ਦੇ ਆਹੂ ਲਾਹੇ ਲਾਹ ਰਹੇ ਹਨ। ਕੀ ਸਾਡੀ ਮਰਦਾਨਗੀ ਕਿਧਰੇ ਉਡਾਰੀ ਮਾਰ ਗਈ ਹੈ? ਕਿਉਂ ਤਕੀ ਬੇਗ, ਕੀ ਅਸੀਂ ਨਾਵਾਂ ਦੇ ਹੀ ਜਰਨੈਲ ਬਣੇ ਫਿਰਦੇ ਹਾਂ?" ਮੋਮਨ ਖਾਨ ਨੇ ਤਕੀ ਬੇਗ ਨੂੰ ਵੰਗਾਰਿਆ। ਤਕੀ ਬੇਗ ਨੇ ਜੋਸ਼ ਵਿੱਚ ਆ ਕੇ ਘੋੜਾ ਦੌੜਾਇਆ ਤੇ ਸਿੰਘਾਂ ਦੇ ਸਾਹਮਣੇ ਜਾ ਖੜ੍ਹਾ ਹੋਇਆ।
"ਕਿਹੜਾ ਹੈ ਤਾਰਾ ਸਿੰਘ? ਅੱਗੇ ਤਾਂ ਕਰੋ, ਅਸੀਂ ਵੀ ਤਾਂ ਦੇਖੀਏ, ਕਿੱਡਾ ਕੁ ਬਹਾਦਰ ਹੈ?" ਤੱਕੀ ਬੇਗ ਦੇ ਬੋਲਣ ਦੀ ਦੇਰ ਸੀ ਕਿ ਭਾਈ ਤਾਰਾ ਸਿੰਘ ਮੂਹਰੇ ਆਏ। "ਅਸੀਂ ਤਾਂ ਜੰਗਲਾਂ ਦੇ ਜੰਮੇ-ਜਾਏ ਹਾਂ ਖ਼ਾਨ ਸਾਹਬ। ਖੰਡੇ-ਬਾਟੇ ਵਾਲਾ ਅੰਮ੍ਰਿਤ ਅੰਦਰ ਗਿਆ ਹੋਇਆ ਹੈ। ਜਿਊਣਾ ਮਰਨਾ ਇੱਕ ਜਾਣਦੇ ਹਾਂ ਤੇ ਤੁਸੀਂ ਮਾਂ ਦੇ ਦੁੱਧਾਂ-ਮੱਖਣਾਂ ਨਾਲ ਪਲੇ ਹੋਏ ਕਿਉਂ ਐਵੇਂ ਮੁਫ਼ਤ ਵਿੱਚ ਜਾਨ ਗੁਆਉਂਦੇ ਹੋ?" "ਦਸ ਸਾਲਾਂ ਦਾ ਸੀ ਜਦ ਪਹਿਲੀ ਜੰਗ ਵਿੱਚ ਗਿਆ ਸੀ, ਤਲਵਾਰ ਨਾਲ ਲੈ ਕੇ ਜੰਮਿਆ ਹਾਂ।" ਤੱਕੀ ਬੇਗ ਗੁੱਸੇ ਵਿੱਚ ਬੋਲਿਆ। ਆਹੋ ਲੱਕੜ ਦੀਆਂ ਕਿਰਪਾਨਾਂ ਨਾਲ ਖੇਡਦੇ ਆਹੋ ਲੱਕੜ ਦੀਆਂ ਕਿਰਪਾਨਾਂ ਨਾਲ ਖੇਡਦੇ ਅੱਠਾਂ-ਦਸਾਂ ਸਾਲਾਂ ਦੇ ਬਾਲ ਚੋਰ-ਸਿਪਾਹੀ ਦੀ ਖੇਡ ਨੂੰ ਜੰਗ ਹੀ ਸਮਝ ਲੈਂਦੇ ਹਨ। ਜੇ ਤੁਸੀਂ ਮਰਨਾ ਮਿੱਥ ਹੀ ਲਿਆ ਹੈ ਤਾਂ ਵਾਰ ਕਰ ਲਓ, ਕਿਤੇ ਖ਼ਾਹਿਸ਼ ਅੰਦਰ ਹੀ ਨਾ ਰਹਿ ਜਾਵੇ।" ਤੱਕੀ ਬੇਗ ਨੇ ਘੋੜਾ ਭਾਈ ਤਾਰਾ ਸਿੰਘ ਵੱਲ ਭਜਾਇਆ ਤੇ ਖਿੱਚ ਕੇ ਇੱਕ ਤੀਰ ਛੱਡਿਆ। ਤੀਰ ਭਾਈ ਤਾਰਾ ਸਿੰਘ ਦੇ ਫਰਲੇ ਨੂੰ ਚੀਰਦਾ ਹੋਇਆ ਲੰਘ ਗਿਆ। ਭਾਈ ਤਾਰਾ ਸਿੰਘ ਜੀ ਨੇ ਤੱਕੀ ਬੇਗ ਦੇ ਘੋੜੇ ਦੀ ਵਾਂਗ ਨੂੰ ਖਿੱਚਿਆ ਤੇ ਵਾਰ ਕਰਨ ਲਈ ਕਿਰਪਾਨ ਲਹਿਰਾਈ, ਪਰ ਤੱਕੀ ਬੇਗ ਦਾ ਸਾਰਾ ਸਰੀਰ ਲੋਹੇ ਨਾਲ ਮੜ੍ਹਿਆ ਹੋਇਆ ਸੀ। ਸੰਜੋਅ ਨੇ ਉਸ ਦਾ ਪਿੰਡਾ ਢੱਕ ਰੱਖਿਆ ਸੀ। ਭਾਈ ਤਾਰਾ ਸਿੰਘ ਨੇ ਦੇਖਿਆ ਕਿ ਲੋਹੇ ਦੇ ਟੋਪ ਵਿੱਚੋਂ ਤੱਕੀ ਬੇਗ ਦਾ ਸਿਰਫ਼ ਮੂੰਹ ਨੰਗਾ ਸੀ। ਉਹਨਾਂ ਨੇ ਕਿਰਪਾਨ ਦੀ ਨੋਕ ਉੱਥੋਂ ਦੀ ਅੰਦਰ ਧਸਾ ਦਿੱਤੀ। ਬੁੱਲ੍ਹਾਂ ਵਿੱਚ ਦੀ ਹੁੰਦੀ ਹੋਈ ਪਿਪਲਾ ਤੱਕੀ ਬੇਗ ਦੇ ਸੰਘ ਤੱਕ ਧਸ ਗਈ ਤੇ ਉਹ ਪਿਛਾਂਹ ਵੱਲ ਭੱਜਿਆ। ਸਾਹਮਣੇ ਮੋਮਨ ਖ਼ਾਨ ਖਲੋਤਾ ਸੀ। ਉਸ ਨੇ ਭੱਜੇ ਆਉਂਦੇ ਤੱਕੀ ਬੇਗ ਦੇ ਮੂੰਹ ਵਿੱਚੋਂ ਲਹੂ ਵਹਿੰਦਾ ਵੇਖਿਆ ਤਾਂ ਉਸ ਨੂੰ ਉਹ ਪਾਨ ਦੀ ਪਿਚਕਾਰੀ ਵਾਂਗ ਜਾਪਿਆ। "ਖ਼ਾਨ ਸਾਹਬ, ਪਾਨ ਚਬਾ ਰਹੇ ਹੋ?" ਮੋਮਨ ਖ਼ਾਂ ਨੇ ਤੱਕੀ ਬੇਗ ਨੂੰ ਪੁੱਛਿਆ। "ਹਾਂ, ਅੱਗੇ ਤਾਰਾ ਸਿੰਘ ਬੀੜੀਆਂ ਦਾ ਥਾਲ ਲਈ ਖਲੋਤਾ ਹੈ ਤੇ ਪਾਨ ਵੰਡ ਰਿਹਾ ਹੈ। ਜੇ ਹਿੰਮਤ ਹੈ ਤਾਂ ਤੁਸੀਂ ਵੀ ਲੈ ਆਓ ਜਾ ਕੇ।" "ਦੂਰ ਖੜ੍ਹ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਖ਼ਾਨ ਸਾਹਬ, ਅਗਲਿਆਂ ਦੇ ਮੂਹਰੇ ਜਾ ਕੇ ਦੇਖੋ।" ਅੱਕਿਆ ਹੋਇਆ ਤੱਕੀ ਬੇਗ ਤੁਤਲਾਉਂਦਾ ਚਾਪਲੂਸ ਜਿਹੀ ਕਿਸਮ ਦਾ ਭਤੀਜਾ ਹਾਥੀ 'ਤੇ ਸਵਾਰ ਸੀ। ਉਸ ਨੇ ਤੱਕੀ ਬੇਗ ਦੁਆਰਾ ਮੋਮਨ ਖ਼ਾਂ ਨੂੰ ਮਹਾਵਤ ਨੂੰ ਹਾਥੀ ਸਿੰਘਾਂ ਵੱਲ ਤੋਰਨ ਲਈ ਕਿਹਾ। ਹਾਲਾਂਕਿ ਇਹ ਨਿਸ਼ਾਨੇਬਾਜ਼ ਚੰਗਾ ਸੀ ਤੇ ਇਕੱਠੇ ਦੋ ਤੀਰ ਚਲਾ ਦਿੰਦਾ ਸੀ, ਜਿਹੜੇ ਦੋ ਵੱਖ-ਵੱਖ ਨਿਸ਼ਾਨਿਆਂ ਨੂੰ ਫੁੰਡ ਸਕਦੇ ਸਨ। ਉਸ ਨੇ ਜਾਣਿਆ ਕਿ ਇੱਕ ਤਾਂ ਇਹ ਹਾਥੀ 'ਤੇ ਸਵਾਰ ਹੈ, ਦੂਜਾ ਸਿੰਘ ਕੁਝ ਥੱਕ ਵੀ ਗਏ ਹੋਣਗੇ। ਕਿਰਪਾਨ ਜਾਂ ਨੇਜ਼ੇ ਦਾ ਵਾਰ ਇੰਨੇ ਉੱਚੇ ਬੈਠੇ 'ਤੇ ਹੋ ਨਹੀਂ ਸਕਦਾ। "ਜੇ ਕੋਈ ਵੀ ਸਿੰਘ ਮੂਹਰੇ ਆਇਆ ਤਾਂ ਹਾਥੀ ਚੜ੍ਹਾ ਦੇਵੀਂ ਉਸ ਉੱਤੇ," ਉਹ ਮਹਾਵਤ ਨੂੰ ਬੋਲਿਆ। ਇੱਧਰੋਂ ਭਾਈ ਭੀਮ ਸਿੰਘ ਨੇ ਹਾਥੀ ਆਉਂਦਾ ਦੇਖਿਆ। ਪਸ਼ੋਰ ਨਿਵਾਸੀ ਇਸ ਸਿੰਘ ਨੂੰ ਚਾਉ ਚੜ੍ਹ ਗਿਆ ਤੇ ਇਹ ਸ਼ੇਰ ਵਾਂਗ ਹਾਥੀ ਵੱਲ ਧਾਇਆ। "ਹਾਥੀਆਂ ਨਾਲ ਲੜਨਾ ਬੰਦਿਆਂ ਦੇ ਵੱਸ ਦਾ ਨਹੀਂ ਹੁੰਦੇ," ਵਿੱਚੋਂ ਤੁਰਕ ਬੋਲਿਆ।
"ਹਾਂ, ਬੰਦੇ ਹਾਥੀਆਂ ਨਾਲ ਨਹੀਂ ਲੜ ਸਕਦੇ," ਭੀਮ ਸਿੰਘ ਬੋਲਿਆ। "ਪਰ ਬਚਿੱਤਰ ਸਿੰਘ ਤੇ ਬਾਘੜ ਸਿੰਘ ਤਾਂ ਲੜ ਸਕਦੇ ਹਨ।" ਭਾਈ ਭੀਮ ਸਿੰਘ ਨੇ ਭਾਈ ਬਚਿੱਤਰ ਸਿੰਘ ਨੂੰ ਚਿਤਾਇਆ ਵਿੱਚ ਧਿਆਇਆ ਤੇ ਛਾਲ ਮਾਰ ਹਾਥੀ ਦਾ ਕੰਨ ਫੜ ਕੇ ਉਸ ਨੂੰ ਬਿਠਾ ਲਿਆ। ਇਸ ਤਰ੍ਹਾਂ ਹਾਥੀ ਨੂੰ ਬਿਠਾਉਣਾ ਉਹ ਜਾਣਦੇ ਹਨ, ਜਿਹੜੇ ਸਵਾਰ ਹੁੰਦੇ ਹਨ। ਤੁਰਕ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਸਿੰਘ ਹਾਥੀ ਨੂੰ ਬਿਠਾ ਲਵੇਗਾ। ਉਸ ਦੀ ਸੂਰਮਤਾਈ ਪਲ ਵਿੱਚ ਕਿਧਰੇ ਸ਼ੈ ਹੋ ਗਈ। ਭੀਮ ਸਿੰਘ ਨੇ ਮਹਾਵਤ ਦਾ ਸਿਰ ਲਾਹੁਣ ਲਈ ਵਾਰ ਕੀਤਾ, ਪਰ ਕਿਰਪਾਨ ਹਾਥੀ ਨੂੰ ਕਾਬੂ ਕਰਨ ਵਾਲੇ ਅੰਕੁਸ ਨਾਲ ਜਾ ਟਕਰਾਈ ਤੇ ਟੁੱਟ ਗਈ। ਸਿੰਘ ਨੇ ਟੁੱਟੀ ਹੋਈ ਕਿਰਪਾਨ ਨਾਲ ਹੀ ਮਹਾਵਤ ਦਾ ਸਿਰ ਕੱਦੂ ਵਾਂਗ ਲਾਹ ਦਿੱਤਾ ਤੇ ਉਹ ਥਾਂਏਂ ਢੇਰ ਹੋ ਗਿਆ। ਪਰ ਅੰਕੁਸ ਵੱਜਣ ਕਾਰਨ ਭੀਮ ਸਿੰਘ ਵੀ ਫੱਟੜ ਹੋ ਗਿਆ ਤੇ ਹੇਠਾਂ ਡਿੱਗ ਪਿਆ। ਜ਼ਖ਼ਮੀ ਹੋ ਕੇ ਡਿੱਗਦੇ ਭੀਮ ਸਿੰਘ ਨੂੰ ਜਦ ਭਾਈ ਤਾਰਾ ਸਿੰਘ ਨੇ ਦੇਖਿਆ ਤਾਂ ਉਹਨਾਂ ਭੱਜ ਕੇ ਉਸ ਨੂੰ ਸੰਭਾਲਿਆ। ਤੇ ਲਖਮੀਰ ਸਿੰਘ ਨੂੰ ਸੁਣਾ ਕੇ ਬੋਲੇ, "ਯਾਦ ਹੈ ਲਖਮੀਰ ਸਿੰਘ, ਜਦ ਆਪਾਂ ਛੋਟੇ ਹੁੰਦੇ ਮੱਝਾਂ ਚਾਰਦੇ ਹੁੰਦੇ ਸਾਂ ਤਾਂ ਤੂੰ ਇਕੱਠੀਆਂ ਦੋ ਮੱਝਾਂ ਉੱਤੇ ਦੀ ਛਾਲ ਮਾਰ ਕੇ ਟੱਪ ਜਾਂਦਾ ਹੁੰਦਾ ਸੀ। ਹੁਣ ਤਾਂ ਤੂੰ ਜਰਵਾਣਾ ਵੀ ਹੋ ਗਿਆ ਏਂ, ਸੋ ਤੇਰੇ ਅੱਗੇ ਕੀ ਹੈ ਇਹ ਤੁਰਕਾਂ ਦਾ ਕੱਟਾ?" ਭਾਈ ਤਾਰਾ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਹਾਥੀ ਵੱਲ ਭੱਜਦੇ ਹੋਏ ਭਾਈ ਲਖਮੀਰ ਸਿੰਘ ਬੋਲੇ, "ਭਲੇ ਵੇਲੇ ਯਾਦ ਕਰਵਾ ਦਿੱਤਾ ਭਾਈ ਸਾਹਬ। ਮੇਰੇ ਤਾਂ ਪਹਿਲਾਂ ਮਨ ਵਿੱਚ ਫੁਰਨਾ ਆ ਰਿਹਾ ਸੀ ਕਿ ਤੁਰਕਾਂ ਨੂੰ ਮਾਰ ਕੇ ਇਹਨਾਂ ਹਾਥੀਆਂ 'ਤੇ ਸਵਾਰੀ ਕਰਕੇ ਦੇਖਾਂਗੇ।" ਇਹ ਕਹਿੰਦਿਆਂ ਭਾਈ ਲਖਮੀਰ ਸਿੰਘ ਨੇ ਛਾਲ ਮਾਰ ਕੇ ਪਹਿਲਾ ਪੈਰ ਹਾਥੀ ਦੇ ਗੋਡੇ 'ਤੇ ਅਤੇ ਦੂਜਾ ਧੌਣ ਉੱਤੇ ਜਾ ਧਰਿਆ। ਜਦੋਂ ਹੀ ਭਾਈ ਲਖਮੀਰ ਸਿੰਘ ਨੇ ਆਪਣਾ ਬਰਛਾ ਤੁਰਕ ਦੇ ਮੋਢੇ ਵਿੱਚ ਮਾਰਿਆ, ਹੇਠੋਂ ਭਾਈ ਤਾਰਾ ਸਿੰਘ ਹੱਸਦਿਆਂ ਬੋਲਿਆ, "ਓ ਨਹੀਂ ਰੀਸਾਂ ਯੋਧਿਆ ਤੇਰੀਆਂ, ਅਜੇ ਤਾਂ ਗੱਲ ਮੇਰੇ ਮੂੰਹ ਵਿੱਚ ਹੀ ਸੀ।" ਹਾਥੀ ਉੱਤੇ ਸਵਾਰ ਤੁਰਕ ਦੀ ਸੱਜੀ ਬਾਂਹ ਨਕਾਰਾ ਹੋ ਗਈ ਤੇ ਉਸ ਦੀ ਤਲਵਾਰ ਮਿਆਨ ਵਿੱਚ ਧਰੀ-ਧਰਾਈ ਰਹਿ ਗਈ। ਭਾਈ ਲਖਮੀਰ ਸਿੰਘ ਨੇ ਬਰਛਾ ਉਸ ਦੀ ਛਾਤੀ ਵਿੱਚੋਂ ਖੁਭੋ ਦਿੱਤਾ ਉਸ ਦੀ ਛਾਤੀ ਵਿੱਚ ਖੁਭੋ ਦਿੱਤਾ ਤੇ ਉਹ ਵੀ ਕੂਚ ਕਰ ਗਿਆ। ਹਾਥੀ ਦੇ ਪੈਰਾਂ ਕੋਲ ਕਈ ਮੁਗ਼ਲ ਸਿਪਾਹੀ ਇਕੱਠੇ ਹੋ ਗਏ। ਭਾਈ ਕੁੰਵਰ ਸਿੰਘ ਤੇ ਆਲੀ ਸਿੰਘ ਨੇ ਲਖਮੀਰ ਸਿੰਘ ਦੀ ਮਦਦ ਕਰਦਿਆਂ ਹੇਠੋਂ ਤੁਰਕਾਂ ਦਾ ਸਫ਼ਾਇਆ ਕਰ ਦਿੱਤਾ। ਲਖਮੀਰ ਸਿੰਘ ਹਾਥੀ 'ਤੇ ਸਵਾਰ ਹੋ ਗਿਆ ਤੇ ਹਾਥੀ ਸਿੰਘਾਂ ਵੱਲ ਤੋਰ ਦਿੱਤਾ। "ਲਓ ਭਾਈ ਤਾਰਾ ਸਿੰਘ ਜੀ, ਆਪਾਂ ਵੀ ਹਾਥੀਆਂ ਵਾਲੇ ਹੋ ਗਏ," ਉਹਨਾਂ ਭਾਈ ਤਾਰਾ ਸਿੰਘ ਨੂੰ ਕਿਹਾ। "ਇਹ ਕੱਟਾ ਸਾਡੇ ਕਿਸ ਕੰਮ ਸਿੰਘ ਜੀ, ਖ਼ਾਲਸੇ ਦਾ ਰਾਜ ਆ ਲੈਣ ਦਿਓ, ਇੱਥੇ ਹਾਥੀ ਤਾਂ ਖ਼ਾਲਸਾ ਆਪਣੇ ਸੇਵਕਾਂ ਨੂੰ ਬਖ਼ਸ਼ਿਆ ਕਰੇਗਾ।" ਤੇ ਭਾਈ ਤਾਰਾ ਸਿੰਘ ਨੇ ਇਹ ਭਵਿੱਖ ਵਾਕ ਕਹੇ ਸਨ। ਇਹਨਾਂ ਬੋਲਾਂ ਨੂੰ ਪੰਜਾਬ ਪੰਜਾਬ ਦੇ ਸ਼ੇਰ ਮਹਾਰਾਜਾ ਰਣਜੀਤ ਸਿੰਘ ਨੇ ਪੂਰਿਆਂ ਕੀਤਾ। ਬਾਬੇ ਭੰਗੂ ਨੇ ਉੱਚਾ ਹੋ ਕੇ ਦਰਿਆ ਤੋਂ ਪਾਰ ਦੇਖਿਆ।
ਸਿੰਘਾਂ ਦੇ ਹਾਥੀ ਮੁਗ਼ਲਾਂ ਵੱਲ ਹੱਕ ਦਿੱਤਾ। ਜਦ ਸਵਾਰ ਤੋਂ ਸੱਖਣਾ ਹਾਥੀ ਮੋਮਨ ਖਾਨ ਕੋਲ ਪਹੁੰਚਿਆ ਤਾਂ ਉਹ ਬੋਲਿਆ, "ਕਿਸ ਮਿੱਟੀ ਦੇ ਬਣੇ ਹੋਏ ਨੇ ਇਹ ਲੋਕ? ਮੁੱਠੀ ਭਰ ਪੈਦਲ ਸਿੰਘਾਂ ਨੇ ਹਾਥੀ ਤੋਂ ਐਡਾ ਸੂਰਮਾ ਸੁੱਟ ਲਿਆ।" ਹੁਣ ਮੋਮਨ ਖਾਨ ਨੇ ਦੋ ਪੂਰਬੀਏ ਜਰਨੈਲ ਬੁਲਾਏ, ਮਨਸਾ ਰਾਮ ਤੇ ਦਇਆ ਰਾਮ। ਇਹਨਾਂ ਨੂੰ ਹਜ਼ਾਰੀ ਦਾ ਖ਼ਿਤਾਬ ਹਾਸਲ ਸੀ। ਇਹ ਪੂਰਬੀਏ ਆਪਣੀ ਸੈਨਾ ਲੈ ਕੇ ਸਿੰਘਾਂ ਉੱਤੇ ਟੁੱਟ ਪਏ। "ਮਾਰ ਡਾਲੋ, ਕੁਚਲ ਡਾਲੋ" ਦੇ ਹੋਕਰੇ ਮਾਰਦੇ ਸਿੰਘਾਂ ਕੋਲ ਪਹੁੰਚੇ। ਭਾਈ ਮੇਘ ਸਿੰਘ ਤੇ ਗੁਰਬਖਸ਼ ਸਿੰਘ ਨੇ ਇੱਕ ਪਲ ਵਿੱਚ ਹੀ ਮਨਸਾ ਰਾਮ ਤੇ ਦਇਆ ਰਾਮ ਦੇ ਘੋੜਿਆਂ ਤੋਂ ਭਾਰ ਲਾਹ ਦਿੱਤਾ। ਜਿੰਨੀ ਤੇਜ਼ੀ ਨਾਲ ਇਹ ਆਏ ਸਨ, ਓਨੀ ਕਾਹਲੀ ਨਾਲ ਹੀ ਸਿੰਘਾਂ ਨੇ ਇਹਨਾਂ ਨੂੰ ਭਗਵਾਨ ਕੋਲ ਭੇਜ ਦਿੱਤਾ। ਇਹਨਾਂ ਨੂੰ ਜਾਪਦਾ ਮਰਨ ਦੀ ਕੁਝ ਜ਼ਿਆਦਾ ਹੀ ਕਾਹਲੀ ਸੀ। ਗੁੱਲੀ ਰਾਮ ਹੁਣਾਂ ਨੂੰ ਤਾਂ ਬੱਸ ਵਾਟ ਹੀ ਪਈ। ਭੱਜੇ ਤਾਂ ਇਹ ਇੰਜ ਆਏ ਸਨ ਜਿਵੇਂ ਸਾਡੇ ਵਿੱਚੋਂ ਪੰਜਾਂ-ਸੱਤਾਂ ਨੂੰ ਲੈ ਕੇ ਜਾਣਗੇ। ਮੇਘ ਸਿੰਘ ਤੇ ਗੁਰਬਖਸ਼ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਸਨ। ਲੜਾਈ ਕੁਝ ਸਮੇਂ ਲਈ ਮਾਨੋ ਰੁਕ ਗਈ। ਜਾਂ ਤਾਂ ਤੁਰਕ ਕੁਝ ਚਾਨਣ ਹੋ ਜਾਣ ਦੀ ਉਡੀਕ ਕਰ ਰਹੇ ਸਨ ਤੇ ਜਾਂ ਕੋਈ ਨਵੀਂ ਰਣਨੀਤੀ ਘੜ ਰਹੇ ਸਨ। ਹੁਣ ਤੱਕ ਹੁਣ ਤੱਕ ਹੋਈ ਹਰ ਝੜਪ ਵਿੱਚ ਤਾਂ ਮੈਦਾਨ ਖਾਲਸੇ ਦੇ ਹੱਥ ਰਿਹਾ ਸੀ। ਸਿੰਘ ਨਾਲ ਦੇ ਸ਼ਹੀਦ ਹੋ ਚੁੱਕੇ ਸਿੰਘਾਂ ਦੀਆਂ ਦੇਹਾਂ ਸੰਭਾਲ ਰਹੇ ਸਨ। ਦਿਨ ਚੜ੍ਹ ਗਿਆ ਤੇ ਸੂਰਜ ਨੇ ਹਰ ਪਾਸੇ ਚਾਨਣ ਕਰ ਦਿੱਤਾ। ਸਿੰਘਾਂ ਦੇ ਸਰੀਰਾਂ 'ਤੇ ਲੱਗੇ ਫੱਟ ਚਮਕਣ ਲੱਗੇ। ਮੁਗ਼ਲਾਂ ਦੇ ਸਿਪਾਹੀ ਤਾਂ ਟੁਕੜੀਆਂ ਵਿੱਚ ਆਉਂਦੇ ਸਨ, ਪਰ ਸਿੰਘ ਤਾਂ ਸਾਰੇ ਹੀ ਲੜਦੇ ਰਹੇ ਸਨ। ਮੈਦਾਨ ਵਿੱਚ ਖਿੱਲਰੇ ਫਿਰਦੇ ਸਿੰਘ ਜ਼ਖ਼ਮੀ ਸਿੰਘਾਂ ਨੂੰ ਸਹਾਰਾ ਦੇ ਰਹੇ ਸਨ। ਮੋਮਨ ਖਾਨ ਨੇ ਮੌਕਾ ਤਾੜਦਿਆਂ ਤੋਪਾਂ ਵਾਲਿਆਂ ਨੂੰ ਇਸ਼ਾਰਾ ਕੀਤਾ। ਚਾਲੀ ਦੀਆਂ ਚਾਲੀ ਤੋਪਾਂ ਨੇ ਇਕੱਠਿਆਂ ਨੇ ਅੱਗ ਵਰ੍ਹਾਈ। ਨਾਲ ਹੀ ਤੁਰਕਾਂ ਨੇ ਬੰਦੂਕਾਂ ਦੇ ਫਾਇਰ ਵੀ ਖੋਲ੍ਹ ਦਿੱਤੇ। ਫੱਟੜ ਹੋਏ ਤੇ ਉਹਨਾਂ ਨੂੰ ਸੰਭਾਲ ਰਹੇ ਸਿੰਘਾਂ ਨੂੰ ਤੋਪਾਂ ਦੇ ਗੋਲਿਆਂ ਨੇ ਉਡਾ ਦਿੱਤਾ। ਭਾਈ ਤਾਰਾ ਸਿੰਘ ਨੇ ਆਪਣਾ ਜਾਨ ਭਾਈ ਤੁਰੰਗ ਮੁਗ਼ਲਾਂ ਵੱਲ ਭਜਾਇਆ। ਭਾਈ ਤਾਰਾ ਸਿੰਘ ਨੇ ਆਪਣਾ ਜਾਨ ਭਾਈ ਤੁਰੰਗ ਮੁਗ਼ਲਾਂ ਵੱਲ ਭਜਾਇਆ। ਕਈ ਗੋਲੀਆਂ ਉਹਨਾਂ ਦੇ ਡੋਲਿਆਂ ਤੇ ਪੱਟਾਂ ਵਿੱਚ ਲੱਗੀਆਂ। ਘੋੜਾ ਵੀ ਜ਼ਖ਼ਮੀ ਹੋ ਗਿਆ, ਪਰ ਉਸ ਨੇ ਧਾਰ ਲਈ ਸੀ ਕਿ ਸਿੰਘ ਨੂੰ ਰਾਹ ਵਿੱਚ ਧੋਖਾ ਨਹੀਂ ਦੇਵੇਗਾ। ਕਿਸੇ ਵੀ ਤਰ੍ਹਾਂ ਘੋੜੇ ਨੇ ਭਾਈ ਤਾਰਾ ਸਿੰਘ ਨੂੰ ਮੋਮਨ ਖਾਨ ਦੇ ਹਾਥੀ ਕੋਲ ਪਹੁੰਚਾ ਦਿੱਤਾ। ਭਾਈ ਸਾਹਿਬ ਨੇ ਘੋੜੇ ਦੀ ਪਿੱਠ 'ਤੇ ਖਲੋਂਦਿਆਂ ਹਾਥੀ ਵੱਲ ਛਾਲ ਮਾਰੀ। ਹਾਥੀ ਦੀ ਸੁੰਡ ਉੱਤੋਂ ਦੀ ਹੁੰਦੇ ਹੋਏ ਉਹ ਉੱਪਰ ਜਾ ਚੜ੍ਹੇ। ਕਿਰਪਾਨ ਦੋ ਵਾਰ ਘੁਮਾਈ। ਪਹਿਲੇ ਵਾਰ ਨਾਲ ਮਹਾਵਤ ਦਾ ਸਿਰ ਤੇ ਦੂਜੇ ਨਾਲ ਮੋਮਨ ਖਾਨ ਦੀ ਬਾਂਹ ਵੱਢ ਸੁੱਟੀ। ਮੋਮਨ ਖਾਨ ਨੇ ਆਪਣੀ ਬਰਛੀ ਹਾਥੀ ਨੂੰ ਚੁਭੋਈ। ਮੋਮਨ ਖਾਨ ਨੇ ਆਪਣੀ ਬਰਛੀ ਹਾਥੀ ਦੇ ਖੁਭੋਈ ਤਾਂ ਹਾਥੀ ਪੀੜ ਨਾਲ ਕਰਾਹਿਆ ਤੇ ਦੋ ਲੱਤਾਂ 'ਤੇ ਹੋ ਗਿਆ। ਭਾਈ ਸਾਹਿਬ ਨੂੰ ਸੰਭਲਣ ਦਾ ਮੌਕਾ ਨਾ ਮਿਲਿਆ ਤੇ ਉਹ ਹੇਠਾਂ ਹਾਥੀ ਦੇ ਪੈਰਾਂ ਵਿੱਚ ਡਿੱਗ ਪਏ। ਹਾਥੀ ਨੇ ਆਪਣਾ ਪੈਰ ਭਾਈ ਤਾਰਾ ਸਿੰਘ ਦੇ ਸਿਰ ਵੱਲ ਵਧਾਇਆ। ਉਹਨਾਂ ਫੁਰਤੀ ਨਾਲ ਪਾਸਾ ਲਿਆ ਤੇ ਚੀਤੇ ਦੀ ਤੇਜ਼ੀ ਨਾਲ ਛਾਲ ਮਾਰ ਕੇ ਕਿਰਪਾਨ ਘੁਮਾਈ ਤੇ ਹਾਥੀ ਦੀ ਸੁੰਡ ਵੱਢੀ ਗਈ।
ਹਾਥੀ ਹੁਣ ਪੀੜ ਨਾਲ ਕਰਾਹ ਰਿਹਾ ਸੀ। ਹੇਠਾਂ ਖਲੋਤੇ ਘੋੜਸਵਾਰ ਤੇ ਪੈਦਲ ਸਿਪਾਹੀਆਂ ਵਿੱਚੋਂ ਕੁਝ ਨੂੰ ਮਾਰ ਕੇ ਤੇ ਕੁਝ ਨੂੰ ਝਿਕਾਨੀ ਦੇ ਕੇ ਭਾਈ ਸਾਹਿਬ ਨੇ ਬਰਛੇ ਦਾ ਨਿਸ਼ਾਨਾ ਸਾਧਿਆ। ਮੋਮਨ ਖਾਂ ਦਾ ਮੁੜ੍ਹਕਾ ਚੋਰਿਆ ਸੀ। ਜਿਉਂ ਹੀ ਉਹਨਾਂ ਨੇ ਬਰਛੀ ਛੱਡਣ ਲਈ ਹੱਥ ਅਗਾਂਹ ਲਿਆਂਦਾ, ਸ਼ੂਕਦੇ ਹੋਏ ਕਈ ਤੀਰ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਇੱਕ ਗੋਲੀ ਮੋਢੇ ਵਿੱਚ। ਪਰ ਉਹਨਾਂ ਕਿਸੇ ਵੀ ਤਰ੍ਹਾਂ ਬਰਛੀ ਚਲਾ ਦਿੱਤੀ। ਬਰਛੀ ਹਾਥੀ ਦੀ ਅੱਖ ਵਿੱਚ ਵੱਜੀ। ਹਾਥੀ ਪਿਛਲਖੁਰੀਂ ਦੌੜ ਪਿਆ ਤੇ ਆਪਣੇ ਕਈ ਸਿਪਾਹੀ ਮਿੱਧ ਕੇ ਮਾਰ ਦਿੱਤੇ। ਪੀੜ ਨਾਲ ਚੀਕ ਰਹੇ ਭੱਜਦੇ ਹਾਥੀ ਤੋਂ ਡੋਲ ਕੇ ਮੋਮਨ ਖਾਂ ਹੇਠਾਂ ਡਿੱਗ ਪਿਆ। ਧੜਾਮ ਕਰਕੇ ਡਿੱਗਣ ਨਾਲ ਉਸ ਦੀ ਸੁਰਤ ਬੌਂਦਲ ਗਈ। ਭਾਈ ਤਾਰਾ ਸਿੰਘ ਨੇ ਕੋਲ ਪਈ ਤਲਵਾਰ ਚੁੱਕ ਕੇ ਮੋਮਨ ਖਾਂ ਦਾ ਸਿਰ ਲਾਹ ਦਿੱਤਾ। ਹਾਂ, ਸੱਚ ਹੈ, ਬੰਦੇ ਹਾਥੀਆਂ ਨਾਲ ਨਹੀਂ ਲੜ ਸਕਦੇ, ਪਰ ਬਚਿੱਤਰ ਸਿੰਘ, ਬਾਗੜ ਸਿੰਘ, ਭੀਮ ਸਿੰਘ ਤੇ ਤਾਰਾ ਸਿੰਘ ਤਾਂ ਲੜ ਸਕਦੇ ਹਨ। ਮੈਦਾਨ ਵਿੱਚੋਂ ਭੱਜਦੀ ਜਾ ਰਹੀ ਮੁਗ਼ਲ ਸੈਨਾ ਵਿੱਚੋਂ ਇੱਕ ਮੁਗ਼ਲ ਸਿਪਾਹੀ ਨੇ ਭਾਈ ਭੀਮ ਸਿੰਘ ਦੇ ਬੋਲ ਦੁਹਰਾਏ, ਬੱਸ ਉਸ ਨੇ ਦੋ ਨਾਮ ਜ਼ਰੂਰ ਨਾਲ ਜੋੜ ਦਿੱਤੇ ਤੇ ਇਸ ਤਰ੍ਹਾਂ ਭਾਈ ਤਾਰਾ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਨੇ ਜੂਝ ਕੇ ਸ਼ਹੀਦੀਆਂ ਪਾਈਆਂ। ਉਹਨਾਂ ਦਾ ਸਿਰ ਧੀਰਾਂ ਦੇ ਨਾਲ ਨਿਭ ਨਿਭ ਗਿਆ। ਉਹਨਾਂ ਅਰਦਾਸ ਵਿੱਚ ਕਹੇ ਬੋਲ ਨਿਭਾਏ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਨਿਵਾਸ ਪਾਇਆ। ਸੰਸਾਰ ਦਾ ਮੁਸਾਫ਼ਿਰਖਾਨਾ ਹੈ ਸੰਸਾਰ ਤਾਂ ਮੁਸਾਫ਼ਿਰਖਾਨਾ ਹੈ ਤੇ ਸਰਾਂ ਰੂਪੀ ਇਸ ਸੰਸਾਰ ਵਿੱਚ ਰਾਤ ਕੱਟਣ ਵਾਲੇ ਮੁਸਾਫ਼ਿਰਾਂ ਨੂੰ ਸਰਾਂ ਦੇ ਨਿਯਮਾਂ ਦਾ ਪਾਲਣ ਕਰਨਾ ਪੈਂਦਾ ਹੈ। ਪਰ ਕੁਝ ਮੁਸਾਫ਼ਿਰ ਐਸੇ ਵੀ ਹੁੰਦੇ ਹਨ ਜੋ ਆਪਣੀਆਂ ਸ਼ਰਤਾਂ 'ਤੇ ਜਿਉਂਦੇ ਹਨ ਤੇ ਸਰਾਂ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹੈ। ਸਰਾਂ ਨੂੰ ਸਦੀਆਂ ਦੀ ਉਡੀਕ ਮਗਰੋਂ ਐਸੇ ਮੁਸਾਫ਼ਿਰਾਂ ਦੇ ਚਰਨ ਪਰਸਣ ਦਾ ਸੁਭਾਗ ਮਿਲਦਾ ਹੈ, ਨਹੀਂ ਤਾਂ ਸੰਸਾਰ ਦੀ ਆਬਾਦੀ ਤਾਂ ਕਰੋੜਾਂ ਟੱਪ ਚੁੱਕੀ ਹੈ। ਮਨੁੱਖ ਨਿੱਤ ਜੰਮਦੇ ਹਨ, ਨਿੱਤ ਮਰਦੇ ਹਨ, ਪਰ ਤਾਰਾ ਸਿੰਘ ਨਿੱਤ ਨਹੀਂ ਜੰਮਦੇ ਤੇ ਮਰਦੇ ਤਾਂ ਕਦੇ ਵੀ ਨਹੀਂ। ਇਹ ਆਪਾਂ ਅਧਿਆਇ ਪੂਰਾ ਕੀਤਾ ਹੈ ਚੌਥਾ। ਸੋ ਅਗਲਾ ਆਪਾਂ ਹਮ ਰਾਖਤ ਪਾਤਸ਼ਾਹੀ ਦਾਵਾ, ਇਹ ਫਿਰ ਆਪਾਂ ਵਿਚਾਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।